ਗਾਰੰਟੀ ਬਾਈ ਸਾਲ ਦੀ?
ਇੱਕ ਸਾਲ ਦੀ।
ਸਾਲ ਦੀ ਗਾਰੰਟੀ ਹੈ ਮਿੱਤਰੋ। ਦਾ ਪਿੱਤਲ ਜਿਹੇ ਦੇ ਉਹ ਨੇ ਇਹਦੇ, ਦਿਖਾਵਾਂਗੇ ਤੁਹਾਨੂੰ, ਖੋਲ ਕੇ ਦਿਖਾਵਾਂਗੇ। ਫਿਰ ਮਿੱਤਰੋ ਦੁਬਾਰਾ ਆਪਾਂ ਪਹੁੰਚ ਗਏ ਸੀ ਧਰਮ ਕਲਾਥ ਸਟੋਰ ਤੇ। ਇੱਥੇ ਖਰੀਦਣੇ ਸੀ ਆਪਾਂ, ਇੱਥੇ ਲੈਣੇ ਸੀ ਆਪਾਂ ਰੋਟੀ ਵਾਲੇ ਡੱਬੇ ਜੇ, ਇੱਕ ਤਵਾ ਜਿਹਾ।
ਐਂਟਰੀ, ਮੇਨ ਗੇਟ ਇੱਥੋਂ ਦੀ।
ਐਂਟਰੀ ਆ ਬਾਬਾ ਇੱਥੇ ਬਿਠਾ ਕੇ ਆਲੇ ਨੂੰ ਚਾਹ ਪਾਣੀ ਪਿਆਉਣ ਨੂੰ। ਤੇ ਆਹ
ਇਹ ਪੂਜਾ ਰੂਮ।
ਪੂਜਾ ਰੂਮ।
ਆਪਾਂ ਧੂਪ ਜੋਤ ਕਰਦੇ
ਵੈਰੀ ਗੁੱਡ। ਇਹਨਾਂ ਪੁਰਾਣਾ ਘਰ ਸੀ, ਪੁਰਾਣਾ ਘਰ ਆਪਣੇ ਵਾਂਗੂ ਹੀ ਸੀ ਜਮਾ ਬਰਾਂਡੇ ਵਾਲਾ। ਹੁਣ ਕੋਠੀ ਦੇ ਚਿੱਪ ਕੱਢਤੇ ਇਹਨਾਂ ਨੇ। ਆਹ ਸੀ ਨਕਸ਼ਾ, ਕਰੋ ਚੈੱਕ। ਮੁਰਗੇ ਵੀ ਰੱਖੇ ਨੇ ਮਿੱਤਰੋ ਦੇਸੀ। ਚੰਗਾ ਜੀ ਮਨਪ੍ਰੀਤ ਜੀ, ਮਾਰ ਲਿਓ ਗੇੜਾ। ਚੰਗਾ ਜੀ, ਜ਼ਰੂਰ ਕਹੀ ਦਿੱਤੀ, ਬਸ ਦੇਖ ਹੀ ਲੈਣਗੇ ਉਹ ਮਾਸੀ ਬਾਰੇ। ਠੀਕ ਹੈ ਜੀ।
ਸਾਰਿਆਂ ਨੂੰ, ਸਾਰੀ ਫੈਮਿਲੀ, ਸਾਰੀ ਮਾਨ ਫੈਮਿਲੀ ਨੂੰ ਸਤਿ ਸ਼੍ਰੀ ਅਕਾਲ।
Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ। ਅੱਜ ਹੈ ਜੀ ਆਪਣੇ ਵਲੌਗ ਦਾ 381ਵਾਂ ਦਿਨ। ਅੱਜ ਅਸੀਂ ਮਿੱਤਰੋ ਕਰਮਨ ਦੀ ਵੈਨ ਲੰਘ ਚੁੱਕੀ ਹੈ, ਕਿਉਂਕਿ ਸਾਨੂੰ ਵਿਆਹ ਕਰਕੇ ਨਹੀਂ ਪਤਾ ਸੀ ਵੀ ਵੈਨ ਕਿੰਨੇ ਵਜੇ ਆਉਂਦੀ ਹੈ। ਵੈਨ 8:20 ਤੇ ਦੁਬਾਰੇ ਫੇਰ ਆਉਣ ਲੱਗੀ, ਤੇ ਤਾਂ ਕਰਕੇ ਹੁਣ ਆਪਾਂ ਇਹਨੂੰ ਚੱਲੇ ਆਂ ਸਕੂਲ ਛੱਡਣ। ਕਿਵੇਂ ਲੱਗਦਾ ਇੰਨੇ ਦਿਨਾਂ ਬਾਅਦ? ਬੇਕਾਰ ਲੱਗਦਾ ਕਹਿੰਦਾ ਜਾਣਾ ਲੈ। ਹਾਂ ਵੀ ਮਿੱਤਰੋ, ਫਿਰ ਆਏ ਸੀ ਆਪਾਂ ਸੁਭਾਸ਼ ਚੰਦ ਗਰਗ ਵਾਲਿਆਂ ਦੇ, ਇੱਥੋਂ ਲੈ ਲਿਆ ਚੁੱਲ੍ਹਾ ਆਪਾਂ।
ਲੋਕ ਆਉਣਗੇ।
ਹੋਰ ਲੋਟ ਆ ਵੀਰੇ?
ਹਾਂਜੀ, ਹਾਂ, ਵਧੀਆ।
ਵਧੀਆ ਹੀ ਚਾਹੀਦਾ। ਦੋ ਚੁੱਲ੍ਹੇ ਜੇ ਕਟਾ ਤੇ ਆਪਾਂ, ਆਹ ਲੈ ਲਿਆ। ਗਾਰੰਟੀ ਬਾਈ ਸਾਲ ਦੀ?
ਇੱਕ ਸਾਲ ਦੀ।
ਸਾਲ ਦੀ ਗਾਰੰਟੀ ਹੈ ਮਿੱਤਰੋ। ਸਟੀਲ ਜੇ ਦਾ ਹੀ ਲੋਟ ਰਹਿੰਦਾ, ਪਿੱਤਲ ਜੇ ਦੇ ਉਹ ਨੇ ਇਹਦੇ। ਦਿਖਾਵਾਂਗੇ ਤੁਹਾਨੂੰ, ਖੋਲ ਕੇ ਦਿਖਾਵਾਂਗੇ। ਬਾਕੀ ਪਿਰਤੀ ਜੀ ਸਾਡੇ ਨਾਲ ਆਏ ਨੇ, ਰੇਟ ਪਿਰਤੀ ਜੀ ਕਰ ਹੀ ਲੈਂਦੇ ਨੇ, ਤੁਹਾਨੂੰ ਪਤਾ ਜਿਹੜੀ ਗੱਲ ਹੈ। ਹੋਰ ਲੋਟ ਆ ਜੀ ਬਾਈ ਜੀ?
ਹਾਂਜੀ ਬਾਈ, ਠੀਕ ਹੈ ਜੀ।
ਚੱਕ ਬਾਈ, ਲਿਆ ਤਾਂ ਚੁੱਲ੍ਹਾ ਤੁਹਾਨੂੰ। ਆ ਤੈਨੂੰ ਦਵਾਈ ਲਿਆਤੀ ਮਾਂ, ਖੰਘ ਖੰਘ ਚ ਹੀ ਕਰੀ ਜਾਂਦੀ। ਲੈ।
ਆ ਦੇਖੋ।
ਦਿਖਾ ਦੇ ਖੋਲ ਕੇ। ਗਾਰੰਟੀ ਦੇਤੀ ਸਾਲ ਦੀ ਉਹਨੇ ਲਿਖ ਕੇ। ਉਹ ਕਹਿੰਦਾ ਪਿੱਤਲ ਦੇ ਉਹਦੇ ਵਾਲੇ ਨੇ, ਪੂਰਾ ਵਧੀਆ ਓਕੇ ਰਿਪੋਰਟ ਚੁੱਲ੍ਹਾ। ਦੋ ਚੁੱਲ੍ਹੇ ਕਟਾ ਕੇ ਵਿੱਚ 1000 ਰੁਪਇਆ ਦੇਤਾ ਉਹਨੂੰ ਨਾਲ ਰਾਣੀ। ਹਾਂ, 350 ਦੇ।
ਏਜੰਸੀ ਵਾਲੇ ਤੋਂ।
ਦੇਖ।
ਵਧੀਆ ਭਾਈ।
ਇਹਦੇ ਪਿੱਤਲ ਦੇ ਉਹਦੇ ਵਾਲਾ। ਇੱਥੇ ਵੀ ਪਿੱਤਲ ਲੱਗਿਆ, ਗ੍ਰੀਨ ਲੀਫ ਦਾ ਹੈ। ਸਾਲ ਦੀ ਤਾਂ ਗਾਰੰਟੀ ਵੀ ਆ, ਉਹ ਕਹਿੰਦਾ ਕਿਸੇ ਪਾਸੇ ਨਹੀਂ ਜਾਂਦਾ ਕਹਿੰਦਾ।
ਆਹ ਲਿਖਤੀ
ਕਿੱਥੇ ਉਹਨਾਂ ਦੀ ਆਹ ਸੀ।
ਆਹ ਦੇ 28 1 26, 27 1 26 ਤੱਕ ਹੋਊਗੀ।
ਆਹ ਸੀ 28 1 26, ਠੀਕ ਹੈ। ਆਹ ਚੀਜ਼ ਪਿੱਤਲ ਦੇ ਨੇ ਕਹਿੰਦਾ, ਆਹ ਚੀਜ਼ ਪਿੱਤਲ ਦੀ ਇਹਦੀ, ਇਹ ਤਾਂ ਕਿਤੇ ਜਾਂਦਾ ਹੀ ਨਹੀਂ ਕਹਿੰਦਾ।
27।
ਅਸੀਂ ਕਿਹਾ ਬਸ ਠੀਕ ਹੈ ਫਿਰ। ਹੋਰ ਯਾਰ ਇਹ ਘੋਲ ਹੋਈ ਪਈ ਸੀ ਚੁੱਲ੍ਹੇ ਦੀ, ਬਹੁਤ ਟਾਈਮ ਹੋ ਗਿਆ ਸੀ।
ਉੱਥੇ ਵਾਲਾ ਤੁਹਾਡਾ ਵੀ ਖਰਾਬ ਹੀ ਆ।
ਉਹ ਦੂਜੇ ਦਾ ਉਹ ਕਹਿੰਦਾ ਚਾਈਨਾ ਵਾਲੇ ਤਾਂ ਉਹੀ ਹੁੰਦੇ ਨੇ, ਇਕੱਲਾ ਦਿਖਾਵਾ ਹੀ ਹੁੰਦਾ, ਜਿਹੜੇ ਉੱਤੋਂ ਆਏ ਲਾਲ ਜਿਹੇ ਹੁੰਦੇ ਨੇ।
ਨਾ ਉਹ ਨਹੀਂ ਲੈਣਾ ਮੈਂ।
ਬਸ ਫਿਰ ਕਰਕੇ ਉਵੇਂ ਹੀ ਬੰਨ੍ਹ ਦੇ।
ਮੈਂ ਤਾਂ ਹੀ ਇਹ ਲੈਣਾ।
ਬਸ ਉਹਨਾਂ ਦਾ ਕੀ ਆ ਹੁਣ, ਬਸ ਆਓ ਮੰਮੀ ਦਾ।
1100 ਕਹਿੰਦਾ ਸੀ, 1000 ਰੁਪਏ ਦੇ ਦਿੱਤਾ ਉਹਨੂੰ ਨਾਲ। ਦਿਖਾਤਾ ਦਰਸ਼ਕਾਂ ਨੂੰ ਵੀ ਚੁੱਲ੍ਹਾ।
ਨਾ ਉਹਦੇ ਮੈਂ ਸਮਾਨ ਸਮੂਨ ਲੈਣਾ, ਏਜੰਸੀ ਵਾਲੇ ਦੇ ਗਏ ਸੀ, ਕੁੜੀ ਜੀ ਸੀਗੀ। ਉਧਰੋਂ ਮੈਂ ਆਖਿਆ ਵਾ ਵੀ ਆਹ ਕੱਟੋਗੇ ਵਿੱਚ, ਉਹ ਕਹਿੰਦੀ ਇਹ ਤਾਂ ਅਸੀਂ ਕੱਟਦੇ ਨਹੀਂ ਪੁਰਾਣੇ ਚੁੱਲ੍ਹੇ ਤਾਂ। ਫਿਰ ਮੈਂ ਇਹਨੂੰ ਆਖਿਆ ਮੈਂ ਯਾਰ ਮੈਂ ਲੈਣਾ ਇੱਕ ਦੋ ਸਮਾਨ ਪ੍ਰੀਤ ਨੂੰ, ਉਹਦੇ ਲੈਣ ਲੱਗੇ।
ਉਹਦੇ ਨਾਲ ਬਾਗ ਚੱਲਦੇ ਆ।
ਮੈਂ ਕਿਹਾ ਯਾਰ ਮੈਂ ਕੁੜੀ ਨੂੰ ਲੈ ਕੇ ਦੇਣਾ। ਉਹ ਕਹਿੰਦਾ ਵੀ ਵਿੱਚ ਉਹ ਕੱਟ ਲੈਣਾ ਗਾ, ਕਹਿੰਦਾ 1100 ਦੇ ਦੋ। ਮੈਂ ਕਿਹਾ ਮੈਂ ਤਾਂ 1000 ਦੇ ਦੂੰ। ਉਹ ਕਹਿੰਦਾ ਚੱਲ 1000 ਦੇ ਦੂਗਾ।
ਪੂਰਾ ਓਕੇ ਰਿਪੋਰਟ ਹੈ ਮਿੱਤਰੋ, ਕਿਆ ਬਾਤ ਹੈ।
ਫਿਰ ਮਿੱਤਰੋ ਦੁਬਾਰਾ ਆਪਾਂ ਪਹੁੰਚ ਗਏ ਸੀ ਧਰਮ ਕਲਾਥ ਸਟੋਰ 'ਤੇ। ਇੱਥੇ ਖਰੀਦਣੇ ਸੀ ਆਪਾਂ ਕੱਪੜੇ ਜੇ, ਸੂਟ ਜੇ ਲੈ ਕੇ ਜਾਣੇ ਸੀ ਦੋ।
ਸੂਟ ਲੈਣ ਆਏ ਸੀ ਬਾਈ ਫਿਰ ਧਰਮ ਦੇ ਲੈ ਕੇ ਫਿਰ ਮਿੱਤਰੋ ਧਰਮਾ ਕਲਾਸ ਵਾਲਿਆਂ ਦੇ ਹੈ।
ਵੀਡੀਓ ਲਈਏ Preet. ਆ ਸੁਨਿਆਰ ਦੇ ਜਾਣਾ।
ਚੱਲ ਫਿਰ ਆਏ ਸੀ ਮਿੱਤਰੋ ਭਾਂਡੇ ਜੇ ਖਰੀਦਣ। ਇੱਥੇ ਲੈਣੇ ਸੀ ਆਪਾਂ ਰੋਟੀ ਵਾਲੇ ਡੱਬੇ ਜੇ, ਇੱਕ ਤਵਾ ਜਿਹਾ। ਦੇਖਦੇ ਹਾਂ ਕਿਹੜਾ ਮਾਧਵ ਬਰਤਨ ਹਾਊਸ ਵਾਲਿਆਂ ਦੇ।
ਕਿੰਨੇ ਕਰਾ ਇਹ?
ਦਿਖਾਈ ਦੇਖਾਂ। ਆਹ ਤਵਾ ਬਈ ਇੱਕ ਭਾਰੀ ਹੈ। ਇਹ ਕਿਹੜਾ ਹੁੰਦਾ, ਨੌਨ ਸਟਿੱਕੀ ਕਿਹੜਾ ਹੁੰਦਾ ਇਹ?
ਨਹੀਂ, ਨੌਨ ਸਟਿੱਕੀ ਨਹੀਂ ਹੈ।
ਇੱਕ ਪਤਾ ਨਹੀਂ ਕੀ। ਫਿਰ ਆ ਗਏ ਸੀ ਮਿੱਤਰੋ ਘਰ। ਆਹ ਸੂਟ ਜੇ ਲਿਆ ਸੀ ਅੱਜ, ਭਾਬੀ ਨੂੰ ਚਾਹ ਜੀ ਪਿਉਣੀ ਹੈ। ਤੇ ਆ ਤਵੇ ਤੁਵੇ ਜੇ ਹੋਰ ਲੱਲੇ ਖਾ ਕੇ। ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਉਹ ਲਿਆਇਆ ਮੈਂ ਆਹ ਕੌਫੀ ਵਾਲੀ ਮਸ਼ੀਨ ਜੀ, ਤਿਆਰ ਕਰ ਰਹੇ ਹਾਂ ਕੌਫੀ ਵੀ। ਹਾਂ ਜੀ, ਕਿਆ ਬਾਤ ਹੈ। ਆ ਬਣਾ ਕੇ ਆ ਕੌਫੀ ਦੇ ਪਾਊਚ ਲਿਆ, ਕਿਉਂਕਿ ਹੁਣ ਮੈਂ ਮਿੱਠਾ ਬੰਦ ਕਰ ਰਿਹਾ, ਤਲਿਆ ਮਿੱਠਾ ਸਾਰਾ ਕੁਝ ਹੀ ਹੁਣ ਉਹ ਨਹੀਂ ਆ। ਕਿਆ ਬਾਤ ਹੈ।
ਦੇਖੋ ਮਿੱਤਰੋ, ਮੈਂ ਕਿਹਾ ਚਲਾ ਕੇ ਵੀ ਦਿਖਾ ਦਈਏ ਤੁਹਾਨੂੰ, ਕਰੋ ਚੈੱਕ। ਐਂ ਕਰਦਾ ਤਿਆਰ ਇਹ, ਮਤਲਬ ਕਿ ਵਿੱਚ ਪਾ ਕੇ ਬਸ ਐਂ ਲਾ ਜੇ ਦਿੰਦਾ, ਹੋਰ ਤਾਂ ਕੀ ਇਹ ਕੁਝ ਨਵਾਂ ਕਰਦਾ।
ਚੱਲ ਚੱਲੀ ਮਾਂ, ਚੰਗਾ ਮਾਰ ਲਈ ਗੇੜਾ, ਚੰਗਾ ਮਾਂ।
ਚੰਗਾ ਪੁੱਤ ਚੰਗਾ।
ਓਕੇ ਜੀ, ਚੱਲੀ ਮਿੱਤਰੋ ਮਾਂ ਮੇਰੀ ਫੇਰ।
ਹਾਂ, ਹੋਰ ਫਿਰ ਜਾਊਂ, ਫੇਰ ਆ ਜਾਊਂ ਪਰਸੋਂ ਤੋਂ ਫਿਰ ਕੇ ਨਾ ਮੈਂ।
ਵਿਆਹ ਵਧੀਆ ਦੇਖ ਗਈ, ਵਿਆਹ ਵਧੀਆ ਦੇਖ ਗਈ।
ਹਾਂ, ਪੂਰਾ ਵਧੀਆ ਵਿਆਹ, ਭਾਣਜੇ ਦਾ ਵਿਆਹ ਵਧੀਆ।
ਚੰਗਾ ਪੁੱਤ। ਹਾਂ, ਬਾਹਲਾ ਨਾ ਸਮਾਂ ਜਾ ਸੌਂ ਸੌਂ ਦਾ ਲਾਲਚ ਨਾ ਕਰਿਆ ਕਰ।
ਓਕੇ।
ਪੈਸੇ ਬਥੇਰੇ ਕਮਾ।
ਸਾਡਾ ਸਾਹਿਬ ਵੀ ਚੱਲਿਆ। ਚੰਗਾ ਸਾਹਿਬ,
ਫੇਰ ਆ ਜੀ 4 ਕੁ ਦਿਨ ਲਾ ਕੇ ਫਿਰ।
ਨਾ, ਮੈਂ 4 ਕੁ ਦਿਨ ਲਾ ਕੇ ਆਊਂ, ਮੈਂ ਐਂ ਕਰੂੰ ਮੈਂ ਜੇ
ਪਿੱਛੇ ਬੈਠੂਗੀ ਨਾਨੀ ਕਿ ਅੱਗੇ ਤੂੰ ਬੈਠੇਗਾ?
ਮੰਮੀ ਨਾਲ ਬੈਠੂਗਾ, ਨਾਨੀ ਨਾਲ।
ਠੀਕ ਆ, ਚੰਗਾ।
ਮਾਂ ਉੱਧਰ ਵੀ
ਚੱਲ ਲੈ ਬਾਈ ਗੱਗੂ ਛੱਡਣ।
ਤੂੰ ਜਾ ਆ, ਤੂੰ ਤੈਨੂੰ ਉੱਥੇ ਹੀ ਬਿਠਾ ਲਾਂਗੇ ਫਿਰ।
ਚਲੋ ਮਿੱਤਰੋ, ਓਕੇ ਓਕੇ।
ਫਿਰ ਗੱਗੂ ਵਗ ਗਿਆ ਸੀ ਮੰਮੀ ਉਹਨਾਂ ਨੂੰ ਛੱਡਣ, ਰਾਣੀ ਉਹਨਾਂ ਨੂੰ, ਤੇ ਆਪਾਂ ਜਾਣਾ ਸੀ ਦੁੱਗੀ।
ਵੀ ਮਿੱਤਰੋ, ਹੁਣ ਚੱਲੇ ਆਪਾਂ ਦੁੱਗੀ ਜੀ। ਆ ਭਾਜੀ ਜੀ ਰਹਿ ਗਈ ਸੀ ਉੱਤੇ ਫੜਾਉਣ ਵਾਲੀ, ਉਹ ਦੂਜਾ ਲੈ ਗਏ ਸੀ, ਤਾਂ ਕਰਕੇ ਹੁਣ ਦੁਬਾਰੇ ਗੁਰਜੀਤ ਦੀਦੀ ਕੋਲੇ ਪਿੰਡ ਚੱਲਿਆ ਦੁੱਗਾਂ, ਤੇ ਤੋਂ ਮੁੰਡੇ ਨੂੰ ਵੀ ਚੱਕਣਾ ਮਨਿੰਦਰ ਨੂੰ, ਉਹਨੂੰ ਨਾਲ ਲੈ ਚੱਲਾਂਗੇ। ਮੈਂ ਕਿਹਾ ਟਾਈਮ ਪਾਸ ਹੋ ਜਾਣਾ ਤੇ ਮੁੜ ਆਵਾਂਗੇ, ਗੱਲਾਂ ਬਾਤਾਂ ਕਰਦੇ।
ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਦੁੱਗਾਂ। ਦੁੱਗਾਂ ਆ ਪਾਰਕ ਜੇ ਕੋਲੋਂ ਜਾਂਦੀ ਹੈ ਗਲੀ ਫਿਰ ਇਹਨਾਂ ਦੇ ਘਰ ਨੂੰ।
ਅੱਛਾ, ਇੱਥੇ ਪਾਈ ਆ ਕੋਠੀ। ਹਾਂ, ਕੋਠੀ 'ਚ ਪਾਈ। ਹਾਂ, ਭੂਆ ਦੀ ਕੁੜੀ ਬਾਈ ਵੀ ਕਰਾਂਗੇ। ਹਾਂ ਆ ਬਈ, ਗੁਰਜੀਤ ਕਹਿੰਦੇ ਵੀ ਪਾ ਦੀ ਕੋਠੀ ਮਿੱਤਰੋ। ਸੱਤ ਤੋਂ ਬਾਅਦ ਸੀ ਹਨਾ ਗੁਰਜੀਤ, ਜਦੇ ਵਿਆਹ ਸੀਗਾ?
ਉੱਪਰਲੀ ਸੀਗੀ ਬਈ ਵਿਆਹ ਤੋਂ ਬਾਅਦ, ਜਿੱਦੇ ਗੱਗੂ ਨੇ ਥਾਰ ਲਿਆਂਦੀ ਆ ਉਹਦੇ ਥੱਲੇ ਵਾਲੀ ਸੀ।
ਹਾਂ ਹਾਂ, ਆਹ ਕਮਰਾ ਹੈ
ਇਹ ਬੈੱਡਰੂਮ ਆ, ਇਹ ਬੈੱਡਰੂਮ ਦਾ ਬਾਥਰੂਮ ਵੀ ਇੱਥੇ ਬਣੂਗਾ।
ਇੱਧਰ ਨਾਲ।
ਹਾਂ, ਉਹ ਫਿਰ ਬਾਅਦ ਚ ਪਾਵਾਂਗੇ ਜਦੋਂ ਪਿਛਲਾ ਢਹਿ ਗਿਆ।
ਇਹ ਬੈਡਰੂਮ ਮੇਰੇ ਮੰਮੀ ਪਾਪਾ ਦਾ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ,
ਇਹ ਦਾਦਾ ਦਾਦੀ ਦਾ। ਹਾਂ।
ਠੀਕ ਆ ਯਾਰ। ਜਗ੍ਹਾ ਖਾਸੀ ਬਗਲਤੀ ਤੁਸੀਂ ਵੀ। ਰੂਮ ਤਾਂ ਐਡੇ ਹੋਣ ਗੁਰਜੀਤ ਆ, ਰੂਮ ਤੁਹਾਡੇ ਕਿਆ ਬਾਤ ਹੀ ਹੈ।
ਹੈਂ?
ਆਹ ਬਾਥਰੂਮ ਤੇ ਆ ਗਿਆ ਬਾਈ, ਆਹ ਦੂਜਾ ਦੋ ਨੰਬਰ ਬੈੱਡਰੂਮ, ਕਿਆ ਬਾਤ ਹੈ।
ਹਾਂ, ਦੋ ਬੈੱਡਰੂਮ ਇੱਥੇ ਡਰਾਇੰਗ ਰੂਮ।
ਰੂਮ ਮੈਨੂੰ ਤੁਹਾਡੇ ਬਾਹਲੇ ਵੀ ਜ਼ਿਆਦਾ ਪਸੰਦ ਆਏ ਇਹਦੇ। ਪਤਾ ਇੱਕ ਤਾਂ ਐ ਖਿੜਕੀਆਂ, ਇੱਕ ਰੂਮ ਨਹੀਂ ਵਿੱਚ ਛੋਟੇ ਹੁੰਦੇ ਨੇ ਕੋਠੀਆਂ ਦੇ, ਹਨਾ?
ਸਾਨੂੰ ਤਾਂ ਹਜੇ ਇਹ ਵੀ ਐਂ ਜੇ ਲੱਗਦਾ ਸੀ ਵੀ ਜੇ ਹੋਰ ਵੱਡਾ ਬਣ ਜਾਂਦਾ।
ਨੋ ਉਹਦਾ ਬਹੁਤ ਡਬਲ ਆ। ਹਾਂ ਹਾਂ ਹਾਂ, ਉਹੀ ਅਸੀਂ ਕਰਕੇ ਹਟੇ ਸੀ ਗੱਲਾਂ।
ਇਹ ਪਿੱਛੇ ਉਹਦੇ ਗ੍ਰੀਨਰੀ ਰੱਖਾਂਗੇ ਬੈਕ ਸਾਈਡ। ਮੈਂ ਤਾਂ ਹਜੇ ਕਹਿੰਦੀ ਸੀ ਵੀ
ਆ ਮੂਰੇ ਉਹ ਤਾਂ ਰਸੋਈ ਆ ਗਈ ਓਪਨ।
ਆਹ ਗਈ ਰਸੋਈ ਤਾਂ ਬਈ, ਆਹ ਗਈ ਰਸੋਈ।
ਆਹ ਆ ਰਸੋਈ ਆ ਗਈ ਮਿੱਤਰੋ ਓਪਨ।
ਆਹ ਰਸੋਈ ਦੇ ਵਿੱਚ ਵਾਸ਼ਿੰਗ ਏਰੀਆ, ਬਰਤਨ ਬੁਰਤਨ ਧੋਣ ਵਾਲਾ ਹੋ ਗਿਆ।
ਤੁਹਾਨੂੰ। ਅੱਛਾ,
ਤੇ ਜਿਹੜਾ ਆਪਣਾ ਕੀ ਆ ਵਾਟਰ ਕੂਲਰ ਹੁੰਦਾ, ਉਹ ਇਹਦੇ ਅੰਦਰ ਲੱਗੂਗਾ।
ਹਾਂ, ਅੱਛਾ, ਪੀਣ ਬਸ ਠੀਕ ਹੈ।
ਸਾਰੀ ਰਸੋਈ ਗੰਦੀ। ਉਧਰ ਨਾਲ ਡਰਾਇੰਗ ਰੂਮ।
ਤੈਨੂੰ ਸਾਰਾ ਹੀ ਦਿਖਾਵਾਂਗੇ, ਸਾਰਾ ਹੀ। ਆਹਾ ਊਂ ਆ ਗਈ ਬਾਲਕੋਨੀ ਵੀ ਗੈਸਟ ਸਿੱਧੇ ਐਂਟਰੀ।
ਹਾਂ, ਇਹ ਐਂਟਰੀ ਮੇਨ ਗੇਟ ਇੱਥੋਂ ਦੀ ਹੋਊ ਆਪਣਾ।
ਆਹ ਬਾਬਾ ਇੱਥੇ ਬਿਠਾ ਕੇ ਆਲੇ ਨੂੰ ਚਾਹ ਪਾਣੀ ਪਿਆਉਣ ਨੂੰ।
ਡਰਾਇੰਗ ਰੂਮ। ਹਾਂ,
ਤੇ ਆਹ
ਇਹ ਪੂਜਾ ਰੂਮ, ਇੱਥੇ ਆਪਾਂ ਧੂਪ ਜੋਤ ਕਰਦੇ ਆਂ।
ਪੂਜਾ ਰੂਮ, very good, very good. ਆਹਾਂ
ਚਲੋ ਤਾਂ ਵੀ ਦਿਖਾ ਲੈਂਦੇ ਹਾਂ।
ਆ ਇੱਥੋਂ ਦੀ ਮਤਲਬ ਪੌੜੀ ਚੜ ਗਈ
ਅੱਗੇ
ਪੂਰਾ। ਠੀਕ ਆ ਗੁਰਜੀਤ ਕੱਡਾ
ਪਾਣੀ ਖੜ ਗਿਆ ਸੀ, ਮਸਾਂ ਪਾਣੀ ਸੁਕਾਇਆ ਬਈ, ਫਿਰ ਉਹ ਮੀਂਹ ਆ ਗਿਆ।
ਹੈ।
ਮਿਲਨੇ ਸੀ ਬਾਤ ਤੈਨੂੰ Preet?
ਹਾਂ ਹਾਂ ਹਾਂ, ਮਿਲੇ ਮਿਲੇ ਮਿਲੇ।
ਅੱਛਾ, ਇਹ ਬੱਚਿਆਂ ਦਾ ਆਹ
ਆਹਾ ਸਾਰਾ ਹੀ ਦਿਖਾ ਭਲਾ।
ਇਹਨਾਂ ਦਾ ਸਟੱਡੀ ਰੂਮ।
ਆਹ ਬੱਚਿਆਂ ਦਾ, ਇਹ ਬੱਚਿਆਂ ਦਾ ਰੂਮ
ਹਾਂ, ਇੱਥੇ ਬਾਲਕਨੀ ਆ ਗਈ।
ਆ, ਬਾਲਕੋਨੀ ਆ ਗਈ ਬਾਈ।
ਆਹ ਐਂਟਰੀ ਰੂਮ।
ਸਹੀ ਗੱਲ ਹੈ। ਹੱਥ ਸੋਡਾ ਆ ਗਿਆ ਆਹ, ਠੀਕ ਹੈ ਨਾ?
ਹਾਂ, ਦੋਨੇ ਭੈਣ ਭਰਾਵਾਂ ਦੇ ਇੱਥੇ ਸਟੱਡੀ ਟੇਬਲ ਲਾਉਂਦੇ ਨੇ।
ਹਾਂ
ਇੱਧਰ ਦੋ ਅਲਮਾਰੀਆਂ ਬਣਨੀਆਂ, ਇੱਕ ਸਾਈਡ ਬੇਟੇ ਦੀ, ਇੱਕ ਸਾਈਡ ਬੇਟੀ ਦੀ।
ਠੀਕ ਹੈ ਗੱਲ, ਕਿਆ ਬਾਤ ਹੈ।
ਉਹ ਸਾਹਮਣੇ ਉਹ ਟਾਇਲਟ ਨੇ।
ਉਹ ਬਾਥਰੂਮ ਇੱਧਰ ਦੀ ਵੀ ਹੁਣ ਹੈਗਾ ਰਾਹ ਜਾਣਾ ਉਧਰ ਨੂੰ।
ਹਾਂ, ਆ ਇੱਧਰ ਦੂਸਰਾ ਰੂਮ,
ਆ ਦੂਸਰਾ ਰੂਮ
ਇੱਥੇ ਜਿੰਮ ਬਣਾਵਾਂਗੇ।
ਜਿਮ। ਮਨਪ੍ਰੀਤ ਨੂੰ ਸੌਂਗਾ ਹੈਂ?
ਬਾਹਲਾ ਸੋਹਣਾ ਹੈਗਾ। ਹਾਂ, ਆਹ ਰੂਮ 'ਚ ਜਿੰਮ।
ਕਿਆ ਬਾਤ ਹੈ ਯਾਰ, ਮੇਰੇ ਕੰਮ ਦੀ ਤਾਂ ਆਹੀ ਗੱਲ ਕਰੀਏ ਵੀ ਜਿਮ ਆਹ ਵਾਲਾ।
ਹਾਂ ਹਾਂ, ਇਹ ਜਿੰਮ ਨਾਲ ਅਟੈਚਡ ਡਰੈਸਿੰਗ ਏਰੀਆ ਹੋ ਗਿਆ ਬਾਹਰ ਨੂੰ।
ਹਾਂ ਸਹੀ ਗੱਲ ਹੈ ਯਾਰ।
ਹਾਂ,
ਆਪਾਂ ਮਾਰਚ ਚ ਲੱਗੇ ਜੰਮ।
ਅਬ ਮੈਂ ਤਾਂ ਬਸ ਸਟਾਰਟ ਕਰਦਾ ਹੁਣ ਭੱਜਣਾ ਰਨਿੰਗ, ਬਸ ਫਿਰ ਆ ਜਾ ਕਰੀ ਪੱਕੇ ਬਾਗ ਚ ਆਇਆ ਕਰਾਂਗੇ, ਠੀਕ ਹੈ।
ਮੈਂ ਵੀ ਕਰਨਾ ਤੁਹਾਡੇ ਨਾਲ ਹੀ ਕਰੂੰ ਮੈਂ ਵੀ।
ਆਹ ਤਾਂ ਡੈਕੋਰੇਸ਼ਨ ਹੀ
ਕਿਆ ਬਾਤ ਹੈ ਯਾਰ, ਇੱਥੇ ਤਾਂ ਕੁਰਸੀ ਲੈ ਕੇ ਤਾਂ ਇੱਥੇ ਬੈਠਿਆ ਕਰੋਗੇ ਤੁਸੀਂ ਹੈਂ?
ਹਾਂ, ਜੀ ਚ ਵਧੀਆ ਤਾਂ ਆਪਾਂ ਨੂੰ ਇੱਥੇ ਹੀ ਲੱਗਦਾ, ਕਮਰੇ ਕੁਮਰਿਆਂ 'ਚ ਤਾਂ ਕਾਹਨੂੰ।
ਕਿਆ ਬਾਤ ਹੈ ਯਾਰ, ਪੂਰੀ
ਉਹ ਉੱਪਰ ਰਹਿੰਦੀ ਆ ਹਜੇ, ਉਹਦੇ ਉੱਪਰ ਹੱਟ ਜੀ ਬਣਨੀ ਆ ਜੀ।
ਉਹ ਮੂਰੇ ਐ ਸਲੋਟ।
ਹਾਂ, ਉਹਦੇ ਤੇ ਬਣੂ ਜਿੱਥੇ ਬਜਰੀ ਜੀ ਪਈ ਹੋਈ ਆ।
ਹਾਂ ਝੋਪੜੀ ਜੀ ਟਾਈਪ ਆ, ਜਿਵੇਂ ਐਂ ਜੇ ਕਰਦੇ ਹੁੰਦੇ ਨੇ।
ਹਾਂ ਹਾਂ, ਮੈਂ ਨਕਸ਼ਾ ਦਿਖਾਊਂ ਤੈਨੂੰ ਨੀਚੇ ਸਾਰਾ।
ਠੀਕ ਹੈ, ਕਿਆ ਬਾਤ ਹੈ। ਨਕਸ਼ਾ ਮੈਂ ਵਿੱਚ ਲਾ ਦੂੰ ਉਹਦੀ ਨਾਲ।
ਹਜੇ ਤਾਂ ਊਈਂ ਜੇ ਲੱਗਦਾ ਨਕਸ਼ਾ।
ਤਾਂ ਫਿਰ ਤਿਆਰ ਹੋ ਰਹੀ ਆ, ਬਣੂਗੀ ਹਾਲੇ ਤਾਂ, ਬਣ ਕੇ ਦੇਖੂ।
ਉਹਦੇ ਉੱਪਰ ਵੀ ਪੌੜੀਆਂ ਬਣਨਗੀਆਂ ਫਿਰ ਤਾਂ, ਪੌੜੀਆਂ ਬਣਨਗੀਆਂ
ਉਹ ਤਾਂ ਉਹ ਦੇਖ ਤੂੰ, ਜਿਹੜੀ ਗੱਲ ਦੇਖਣ ਵਾਲੀ ਹੁੰਦੀ ਆ ਵੀ ਕਮਰੇ ਕੁਮਰੇ, ਕਿਆ ਬਾਤ ਆ ਤੁਹਾਡੇ ਕਮਰੇ ਬਹੁਤ
ਹਨਾ ਕਹਿੰਦੇ ਪੌੜੀਆਂ ਉੱਪਰ ਵੀ ਬਣਨਗੀਆਂ, ਇਹ ਤੇ ਬਣ ਗਈਆਂ।
ਬਣਨੀ ਹੈ ਵੀਰੇ, ਹਜੇ ਤਾਂ ਲੱਗੇ ਪਏ ਨੇ ਦੋਵੇਂ।
ਤਾਂ ਹਾਲੇ ਜਾਣਗੇ। ਨਹੀਂ ਠੀਕ ਆ ਗੱਲ।
ਇੱਥੇ ਪਾਣੀ
ਨਹੀਂ ਛੋਟਾ ਗੁਰਜੀਤ, ਉਹ ਪਿੱਛੇ ਉਹ ਉੱਥੇ ਤੱਕ ਆ ਗਿਆ ਘਰ ਹਨਾ।
ਉਹ ਮਗਰਲਾ ਘਰ ਉਹ ਆ ਜਿੱਥੋਂ ਆਪਾਂ ਹੁਣ ਉੱਠ ਕੇ ਆਏ ਆ। ਉਹ ਸਿੱਟ ਗਾਡਰੀਆਂ ਗੁਡਰੀਆਂ ਤੇ ਸਿੱਟੀਆਂ ਪਈਆਂ ਨੇ।
ਸਹੀ ਗੱਲ ਹੈ, ਉੱਥੇ ਤੱਕ ਆ। ਨਹੀਂ ਫਿਰ ਠੀਕ ਆ, ਬਹੁਤ ਹੈ।
ਮੱਝਾਂ ਨੂੰ ਕੱਢਤਾ ਇਹਨਾਂ ਨੇ, ਇੱਧਰ ਲੱਗ ਗਈ ਜੰਗਲਾ ਬੰਨਣ
ਓਕੇ ਰਿਪੋਰਟ ਆ। ਹਾਂਜੀ ਹਾਂ, ਨਹੀਂ ਨਹੀਂ ਠੀਕ ਹੈ, ਠੀਕ ਹੈ।
ਕੇਨੂਆਂ ਦੇ ਬੂਟੇ। ਆਹਾ ਦੇਖੀ ਜਿਹੜੀ ਆ ਲੱਕੜ ਪਈ ਆ, ਇਹ ਮੈਨੂੰ ਲੱਗਦਾ ਹੋ ਗਏ 9 ਮਹੀਨੇ ਵਾਂਗੂ ਨੂੰ ਧਰਾਈ ਨੂੰ ਇੱਥੇ ਮਿਸਤਰੀ ਨੇ। 3.5 ਲੱਖ ਦੀ ਆ ਇੰਨੀ ਕੁ ਲੱਕੜ, ਟਾਹਲੀ ਦੀ ਆ ਇਹ।
ਤੇ ਹੋਰ ਨਹੀਂ ਵਧੀਆ ਵਧੀਆ।
ਯਕੀਨ ਆਉਂਦਾ ਦੇਖ ਕੇ ਲੈ, ਕਹਿੰਦਾ ਪਹਿਲਾਂ ਚਰਿਆ। ਹਾਂ,
ਆ ਕੈਮੀਕਲ ਨਾਲ ਬਈ ਕਹਿੰਦੇ ਆਹ ਨਹੀਂ ਲੱਗਦੀ।
ਆਹ ਫਿਰ ਇਹ ਤਾਂ ਮਿਸਤਰੀਆਂ ਨੇ ਉੱਤੇ ਸਿੱਟੀ ਆ ਬਰੇਤੀ ਜੀ, ਕਹਿੰਦੇ ਸਾਡਾ ਉਹ ਪਲਾਸਟਰ ਨਹੀਂ ਸੀਮੈਂਟ ਫਿਰ
ਹਾਂ ਵੀ ਇਹਦੇ ਨਾਲ ਆਹ ਨਹੀਂ ਲੱਗਦਾ ਜਿਹੜੀ ਸੈੱਲ ਆਉਂਦੀ ਆ।
ਸੈੱਲ। ਹਾਂ, ਆ ਦੇਖ, ਆਹ ਸਾਰੇ ਇੱਥੇ ਇੱਥੇ ਐ ਫੇਰੇ ਨੇ।
ਹੁਣ ਇੰਤਜ਼ਾਮ ਹੋ ਗਏ, ਹਰ ਚੀਜ਼ ਜਦ ਆ ਗਿਆ ਉਹ। ਬਹੁਤ ਮਹਿੰਗੀ ਪੈਂਦੀ ਹੈ ਇਹ, ਬਹੁਤ ਮਹਿੰਗੀ ਬਾਜੀ ਮਿੱਤਰੋ।
ਹਾਂ,
ਆ ਕੋਟਿੰਗ ਜੀ, ਆ ਥੱਲੇ ਆ ਵੀ ਚੀਜ਼ ਲਾਈ ਐ ਵੀ ਸੈੱਲ ਤੋਂ ਹੈਨਾ
ਇਹ ਬਾਈ ਡਬਲ ਕਰੀ ਆ DCP ਪਹਿਲਾਂ। ਇਹ 4 ਆਹ 3 ਇੰਚੀ ਸੀਗੀ, ਮਨਪ੍ਰੀਤ ਨੇ ਇਹ ਵੀ ਡਬਲ ਕਰਾਈ ਆ, ਕਹਿੰਦਾ ਸਿੱਲ ਨਾ।
ਹੈ। ਫਿਰ ਠੀਕ ਆ ਗੱਲ। ਉਹ ਸੈੱਲ ਦਾ ਪੰਗਾ ਵਾਲਾ ਰਹਿੰਦਾ ਫਿਰ ਸਾਡੇ ਪੌਈ ਸੈੱਲ ਜੇ ਲਾਉਂਦੀ ਆ ਜਾਂਦੀ ਆ ਘਰ ਦੇ।
ਹਾਂ
ਲਗਾਇਆ ਤਾਂ ਹੈਗਾ ਵੀਰੇ, ਬਾਕੀ ਹਨਾ ਵਾਹਿਗੁਰੂ ਦੀ ਰਜ਼ਾ ਹਨਾ, ਉਹਨੇ ਰੱਖਣਾ।
ਹਾਂ, ਨਾ ਨਾ, ਵਧੀਆ ਵਧੀਆ, ਕਿਆ ਬਾਤ ਹੈ, ਬਹੁਤ ਸਾਨੂੰ ਪਸੰਦ ਆਈ ਤੁਹਾਡੀ ਕੋਠੀ, ਠੀਕ ਹੈ ਨਾ। ਜਦੋਂ ਹੁਣ ਤਿਆਰ ਹੋ ਗਏ ਉਦੋਂ ਵੀ ਦਿਖਾਵਾਂਗੇ, ਜਦੋਂ ਜਮਾਂ ਤਿਆਰ ਹੋ ਗਈ।
ਤੁਸੀਂ ਬਲੌਗ ਕਰੀ ਜਾਂਦੇ ਹੋ।
ਹੋਰ ਵਲੌਗ ਤਾਂ ਫਿਰ ਕਰਨਾ ਹੀ ਆ, ਦਿਖਾਵਾਂਗੇ ਹੋਰ ਸਾਰਿਆਂ ਨੂੰ, ਸਾਰੇ ਰਿਸ਼ਤੇਦਾਰੀ ਦੇਖ ਲੈਣਗੇ ਵੀ ਜਿਹੜੇ ਨਹੀਂ ਆਏਗਾ ਬਈ ਤੁਹਾਨੂੰ ਦਿਖਾਤੀ ਤੁਹਾਡੇ ਲਈ ਸਪੈਸ਼ਲ।
ਹੋਰ ਮਾਮੂ ਬੁਲਾਓ। ਹਾਂ, ਸਹੀ ਗੱਲ ਆ, ਪਾਲ ਵਾਲਿਆਂ ਨੇ ਵੀ ਨਹੀਂ ਦੇਖੀ ਸਮਾਨ ਤੇ ਸਾਰੇ ਦੇਖ ਲੈਣਗੇ।
ਭੂਆ ਦਾ ਵਾਲੇ ਦੇਖਦੇ ਆ ਮੇਰੇ ਵਲੌਗ, ਉਹ ਵੀ ਆਉਂਦਾ, ਉਹ ਵੀ ਦੇਖਣਗੇ।
ਤੁਸੀਂ ਵੀਡੀਓਜ਼ ਬਣਾ ਕੇ ਵਾਇਰਲ ਕਰਦੇ ਹੁੰਦੇ ਹੋ?
ਹਾਂਜੀ ਹਾਂ, ਕਰਦੇ ਹੁੰਦੇ ਅਸੀਂ। ਤੁਹਾਨੂੰ ਵਾਇਰਲ ਕਰ ਦਈਏ? ਕਰ ਦਿੰਦੇ ਆ ਤੁਹਾਨੂੰ ਵੀ। ਹੈਂ ਹਾਂ ਆ ਬਈ ਕਹਾਣੀ ਆ। ਇਹਨਾਂ ਪੁਰਾਣਾ ਘਰ ਸੀ, ਪੁਰਾਣਾ ਘਰ ਆਪਣੇ ਵਾਂਗੂ ਹੀ ਸੀ ਜਮਾ ਬਰਾਂਡੇ ਵਾਲਾ।
ਹਾਂ
ਹੁਣ ਕੋਠੀ ਦੇ ਚਿੱਪ ਕੱਢਤੇ ਇਹਨਾਂ ਨੇ। ਬੰਦੇ ਮਿੱਤਰੋ ਤੁਹਾਨੂੰ ਵੀ ਕਿਵੇਂ ਬਣ ਕੇ ਤਿਆਰ ਹੋਊ। ਆਹ ਸੀ ਨਕਸ਼ਾ, ਕਰੋ ਚੈੱਕ ਵੀ ਐਂ ਬਣ ਜੂ ਮੂਹਰੋਂ। ਆ ਜਿਹੜੀਆਂ ਵਾਲਾ ਤਿਆਰ ਹੋਣੀ ਵਾਲੇ ਆ ਝੋਪੜੀਆਂ ਜਾਂ ਦੂਜੀਆਂ ਮੂਹਰੇ ਗੱਡੀ ਗੱਡੀ ਤਾਂ ਅੰਦਰ ਹੀ ਲਾਇਆ ਕਰੋਗੇ ਨਾ, ਉਹ ਜਿੱਥੇ ਆ ਖੜੀ ਹੈ ਗੇਟ ਕੋਲੇ।
ਹਾਂ ਹਾਂ ਹਾਂ।
ਇਹ ਆ ਬਈ, ਠੀਕ ਹੈ, ਚੱਕ ਬਈ ਦਿਖਾ ਤਾ ਆਪਣੇ ਦਰਸ਼ਕਾਂ ਨੂੰ, ਠੀਕ ਹੈ।
ਇੱਕ ਜਿਹੜੀ ਆ ਲੌਬੀ ਆ ਪ੍ਰੀਤ, ਆ ਜਿਹੜੀ
ਵੇਖ ਆ ਇਹਦਾ ਸਾਡੇ ਬਰਾਂਡੇ ਵਾਲਾ, ਸਾਡਾ ਬਰਾਂਡਾ ਵੀ ਸਾਨੂੰ ਐ ਲੱਗਦਾ ਹੁੰਦਾ ਵੀ ਬਾਹਲਾ ਵੱਡਾ ਦੇਖਿਆ ਨਾ, ਉਹਦੇ ਨਾਲੋਂ ਵੀ ਡਬਲ ਹੈ।
ਆਹ ਪ੍ਰੀਤ, ਜਿਹੜੀ ਆ ਚੀਜ਼ ਆ ਲੌਬੀ ਆ ਸਾਡੀ ਹਨਾ, ਇਹ ਲੌਬੀ ਵੀ ਵੱਡੀ ਆ ਸਾਡੀ ਆਮ ਲੋਕਾਂ ਨਾਲੋਂ।
ਹਾਂ ਹਾਂ ਹਾਂ, ਹੋਰ
ਨਹੀਂ ਕੋਠੀਆਂ 'ਚ ਲੌਬੀ ਤੰਗ ਹੁੰਦੀ ਆ, ਇਹ ਵੀ ਬਾਹਲੀ ਖੁੱਲੀ ਆ।
ਉਹਨੇ ਅੱਜ ਖੀਰਾ
ਤੁਹਾਡਾ ਓਕੇ ਰਿਪੋਰਟ ਹੀ ਹੈ ਕੰਮ, ਇਹੋ ਜਿਹਾ ਅਸੀਂ ਦੇਖਿਆ ਨਹੀਂ ਕਿਸੇ ਦੇ।
ਮੈਂ ਮੰਨ ਬਾਈ ਐ ਧੜ ਕੇ ਬਈ
ਗੁਰਜੀਤ ਹਾਂਜੀ,
ਮੰਨ ਗਿਆ, ਕਹਿੰਦਾ ਸਾਡੇ ਉਧਰ ਉਹਨਾਂ ਨੇ ਸਾਡੇ ਬੇੜਾ ਵੱਡਾ ਉਹ ਉਹਨਾਂ ਨੇ ਦਰਵਾਜ਼ਾ ਪਾਇਆ ਹੈ।
ਅੱਛਾ ਜੀ, ਹੈਂ
ਕਹਿੰਦਾ ਸਾਡੇ ਦਰਵਾਜ਼ੇ ਨੂੰ ਵੀ ਵੱਡੀ ਆ।
ਹੋ ਨਾ, ਇੰਨੀ ਤਾਂ ਮੈਂ ਦੇਖੀ ਨਹੀਂ ਜੀ ਅੱਜ ਤੱਕ। ਜਿਹੜੀ ਗੱਲ ਇੱਕ ਤਾਂ ਊਂ ਕਹਿਣਾ ਹੁੰਦਾ ਗੁਰਜੀਤ, ਇੱਕ ਸੱਚ ਨਹੀਂ ਹੁੰਦਾ ਵੀ ਇੰਨਾ ਦੇਖਿਆ ਨਹੀਂ, ਕਿਸੇ ਨੇ ਵੀ ਨਹੀਂ ਦੇਖਿਆ। ਸਾਡੇ ਬਰਾਂਡਾ ਦੇਖ ਲੈ ਇੰਨਾ ਲੰਮਾ, ਉਹਨੂੰ ਸਾਡੇ ਨੂੰ ਐਂ ਕਹਿੰਦੇ ਨੇ ਵੀ ਡਾਬਲਾ ਡਾਬਲਾ, ਉਹਦੇ ਨਾਲੋਂ ਕਿੱਥੇ ਤੱਕ ਗਿਆ। ਕਿਆ ਬਾਤ ਹੀ ਹੈ, ਚੱਕ ਐ ਪੂਰੀ ਬਈ ਓਕੇ ਰਿਪੋਰਟ ਹੀ ਹੈ।
ਇਹ ਹਜੇ ਇਹਦੇ ਵਿੱਚ ਉੱਥੇ ਪਿੱਛੇ ਬਾਥਰੂਮ ਬਣਨਗੇ।
ਹਜੇ ਤਿੰਨ ਤਾਹਾਂ ਬਣਨੀਆਂ ਨੇ।
ਫਰੰਟ ਦੀ ਲੈ ਲੈ ਵਿੱਚੋਂ, ਫਰੰਟ ਨਾਲ ਸੋਹਣਾ ਨਹੀਂ ਲੱਗੂ।
ਹਾਂ
ਰੱਬ ਸੁੱਖ ਰੱਖੇ ਭੈਣੇ, ਜਲਦੀ ਜਲਦੀ ਕੰਮ ਨਿਬੜ ਜੂ।
ਹੋਰ ਵੀਰੇ, ਹੁਣ ਤਾਂ ਸਾਨੂੰ ਚਾਹਲ ਤਾਂ ਸਾਨੂੰ ਐ ਹੋਈ ਵੀ ਆ।
ਹਾਂ ਹਾਂ, ਫਿਰ ਜਮਾ ਤਿਆਰ ਦਾ ਵੀ ਬਣਾ ਕੇ ਜਾਵਾਂਗੇ ਅਸੀਂ।
ਆਹਾ, ਤਿੰਨ ਹਜੇ ਤਾਹਾਂ ਬਣਨੀਆਂ ਨੇ
ਨਹੀਂ ਕਿਆ ਬਾਤ ਹੀ ਹੈ ਗੁਰਜੀਤ, ਪੂਰੀ ਓਕੇ ਰਿਪੋਰਟ ਹੈ।
ਆ ਹੁਣ ਇੰਨੀ ਸੋਹਣੀ ਲੱਗਦੀ
ਉੱਤੇ ਹੋਰ
ਆ ਆਈ ਜੀ।
ਤਿਆਰ ਹੋ ਗਈ ਫਿਰ ਤਾਂ।
ਝੋਪੜੀਆਂ।
ਹਾਂ ਨਹੀਂ ਨਹੀਂ ਠੀਕ ਹੈ,
ਹਾਂ, ਉੱਪਰ ਵੀ ਬਣਨਗੀਆਂ ਹਜੇ। ਉਹ ਦੇਖ ਕੇ ਜੇ ਪਤਾ ਲੱਗੂਗਾ ਤੁਹਾਨੂੰ।
ਪੂਰੀ ਸੋਹਣੀ ਲੱਗੀ ਸਾਨੂੰ।
ਆ ਆਪਣੇ ਮਿਸਤਰੀ ਸਾਹਿਬ ਨੇ, ਇਹਨਾਂ ਨੂੰ ਵੀ ਲੈ ਲਓ ਆਪਣੇ ਬਲੌਗ 'ਚ।
ਮਿਸਤਰੀ ਸਾਹਿਬ ਇੱਥੋਂ ਹੀ ਨੇ?
ਨਹੀਂ, ਇਹ ਕਿਲੇ ਤੋਂ ਨੇ ਬਈ, ਕਿਲੇ ਤੋਂ, ਲੌਂਗੋਵਾਲ
ਕਿਲਾ ਬਟੂਆ ਜੀ, ਕਿਹੜਾ ਕਿਲਾ?
ਹਾਂਜੀ ਬਾਈ, ਮੁੰਡਾ ਦੂਜਾ ਮੈਂ ਲੌਂਗੋਵਾਲ
ਤੋਂ,
ਉਹ ਤਾਜ ਮਹਿਲ ਨਹੀਂ ਬਣਾਇਆ ਸੀ ਉਹਨਾਂ ਚ ਇੱਕ
ਤੋਂ, ਦੂਜਾ ਮੁੰਡਾ ਕਿਲੇ ਤੋਂ।
ਕਿਲੇ ਤੋਂ।
ਅੱਛਾ ਜੀ, ਅੱਛਾ,
ਮਿਸਤਰੀ ਰਹਿ ਗਿਆ ਸੀਗਾ।
ਹਾਂਜੀ ਹਾਂਜੀ।
ਤਾਜ ਮਹਿਲ ਨਹੀਂ ਬਣਾਇਆ ਸੀ ਇਹਨਾਂ ਨੇ, ਉਹਨਾਂ ਚ ਇੱਕ ਮਿਸਤਰੀ ਰਹਿ ਗਿਆ ਸੀ, ਤਾਂ ਹੀ ਇੰਨਾ
ਹਾਂ
ਲੱਡੂ ਤੁਹਾਨੂੰ ਹੋਰ ਦੇ ਕੇ ਖਾਣ ਨੂੰ,
ਸੋਹਣਾ ਬਣਿਆ, ਇਹ ਸੋਹਣਾ ਬਣਿਆ।
ਹਾਂ, ਮਿਸਤਰੀ ਲੱਡੂ ਦੇ ਕੇ ਨਾ ਕਿਹਾ ਤੁਹਾਨੂੰ, ਬਹੁਤ ਵਧੀਆ ਕੰਮ ਕਰ ਰਹੇ ਹੋ ਜੀ।
ਲੱਡੂ ਖਾਈ ਜਾਏ ਹੋਰ ਦੱਸ ਦੇਣਾ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਓਕੇ, ਹਾਂ ਨਹੀਂ ਠੀਕ ਹੈ ਜੀ।
ਕੰਮ ਤਾਂ ਵਧੀਆ ਕਰਾਂਗੇ ਜਿੰਨਾ ਕਰਾਂਗੇ।
ਨਾ ਨਾ, ਫਿਰ ਆ ਗਏ ਸੀ ਮਿੱਤਰੋ ਆਪਾਂ ਉਹਨਾਂ ਦੇ ਬਾਹਰਲੇ ਘਰ, ਆਓ ਦਿਖਾਉਣੇ ਆ ਤੁਹਾਨੂੰ।
ਇਹ ਸਾਡੇ ਫੋਨ 'ਚ ਬਾਂਗ ਤਾਂ ਨਹੀਂ ਉਹ ਕਰਿਆ, ਇਹ ਚ ਬਾਂਗ ਵੱਧ ਹੈ।
ਹਾਂ ਇਹ ਚ ਪਹਿਲਾਂ ਇੱਥੇ ਪਾਉਣ ਦੀ ਸਲਾਹ ਸੀ, ਇਹ ਵੀ ਜਮਾ ਸੜਕ ਤੇ ਆ ਗਿਆ ਨਾ, ਤਾਂ ਆਏ ਸੀ।
ਹਾਂ ਹਾਂ, ਪਾਪੇ ਹੋਰੀ ਕਹਿੰਦੇ ਸੀ, ਕਹਿੰਦੇ ਵੀ ਇੱਧਰ ਕੋਠੀ ਵੀ ਉਰੇ ਵੱਧ ਵਧੀਆ ਬਣੂਗੀ।
ਹੈ ਹਾਂ ਹਾਂ, ਹੋਰ ਹਾਂ, ਆ ਦੋ ਝੋਟੀਆਂ ਹੈ ਮੱਝਾਂ, ਠੀਕ ਆ ਗੱਲ।
ਬਾਹਲੀ ਕੀਮਤ ਵਾਲਾ ਥਾਂ ਹੈ ਤਾਂ
ਖੁੱਡੇ ਮੁਰਗੇ ਵੀ ਰੱਖੇ ਨੇ, ਕਿਆ ਬਾਤ ਹੈ, ਮੁਰਗੇ ਵੀ ਰੱਖੇ ਨੇ ਮਿੱਤਰੋ।
ਸਾਰਾ ਕੁਝ
ਦੇਸੀ।
ਜੇ ਤੂੰ ਮੇਰਾ ਖੇਤ ਦੇਖੇਗਾ ਨਾ ਮੱਲਾ, ਮੰਨ ਜਾਏਗਾ ਵੀ ਇਹ ਦਾ ਬਹਾਨਾ ਜੱਟ ਦਾ।
ਹਾਂਜੀ, ਅੱਛਾ, ਕਿਆ ਬਾਤ, ਪੂਰਾ ਹੈ।
ਕਾਹਨੂੰ ਕਹਿੰਦਾ ਆਹ ਆ ਗਏ ਜਣੀ ਆ ਗਏ
ਦਿਖਾ ਕੇ ਆਵਾਂਗੇ ਫਿਰ ਕਿਤੇ, ਦਿਖਾਵਾਂਗੇ ਜੀ। ਚਲ ਟਾਈਮ ਲੱਗਿਆ ਨਹੀਂ। ਆ ਵਧੀਆ ਮੁਰਗੇ, ਠੀਕ ਆ ਗੱਲ, ਸਾਡੇ ਵੀ ਰੱਖ ਦੇਣਾ ਨਾ ਫਿਰ।
ਨਾ ਖਾਣੇ ਇਸ ਹੁੰਦਾ ਜਾ
ਠੀਕ ਆ ਗੱਲ ਜੀ, ਵਧੀਆ ਸਿਹਤ ਲਈ।
ਕੀ ਲੈ ਯਾਰ ਇੱਥੇ ਕੰਮ ਕਰਦੇ ਆ, ਕੋਈ ਗਲਤ
ਕੁਛ ਨਹੀਂ ਜੀ, ਸਹੀ ਗੱਲ। ਬਲਦ ਵੀ ਫਿਰ ਬਲਦ ਤੇ ਜਾਂਦੇ ਹੋ? ਆਹ ਕੱਖ ਲਵੀ ਆ ਖੇਤ ਹੈ?
22 ਸਾਲ ਦਾ ਹੋ ਗਿਆ।
ਖੇਤ ਨੇੜੇ ਹੀ ਆ ਸਾਡੇ ਬਾਹਲੀ ਦੂਰ।
ਹਾਂ, ਨਹੀਂ ਫਿਰ ਠੀਕ ਆ।
ਹਾਂ
ਹਾਂ,
ਦਾਦੇ ਨੂੰ ਵੀ।
ਬਾਈ, ਇਹਦੀ 22 ਸਾਲ ਦੀ ਉਮਰ ਹੈ, 22 ਸਾਲ ਤਾਂ ਹੋ ਗਏ,
ਜੋੜਦੇ ਯਾਰ, ਕੁੱਤਾ ਵੀ ਰੱਖਿਆ ਹੋਇਆ, ਕਿਆ ਬਾਤ। ਹਾਂਜੀ, ਇਹ ਬਲਦ ਠੀਕ ਹੈ ਜੀ।
22 ਸਾਲ ਹੋ ਗਏ।
ਆਪਦੇ ਆਪ ਜਾਂਦਾ ਹੋਊ ਜਦੋਂ ਛੱਡ ਦਿੰਦੇ ਹੋਗੇ ਐਂ ਰਾਹ ਖੇਤ, ਜਿਵੇਂ ਉਹ ਕਹਿੰਦੇ ਆਟੋਮੈਟਿਕ ਗੁਰਜੀਤ, ਉਹ ਕਹਿੰਦੇ ਨਹੀਂ ਆਟੋਮੈਟਿਕ ਆ।
ਆਈ ਜਾਂਦਾ ਹਾਂ। ਰੇੜਾ ਜੇ ਐ ਮੋੜਨਾ ਤਾਂ ਕਰਾ ਇੱਕ ਕਰਮ ਚ ਐ ਬੈ ਕੇ ਧੱਕ ਕੇ ਉੱਥੇ ਮੋੜਦਾ ਇੱਕ ਟਾਇਰ ਦੀ, ਆਪ ਪਿੱਛੇ ਹਟ ਕੇ ਧੱਕ ਕੇ ਮੰਗ ਨੂੰ ਮੋੜਦਾ।
ਅੱਛਾ ਜੀ, ਨਾ ਨਾ ਠੀਕ ਆ। ਆਹ ਡੌਗੀ ਵੀ, ਡੌਗੀ ਕਦੋਂ ਦਾ ਗੁਰਜੀਤ?
ਬਾਕੀ ਤੂੰ ਸਾਡਾ ਨੀਰਿਆ ਦੇਖ,
ਇਹ ਤਾਂ ਬਈ ਊਈਂ ਵਿਚਾਰਾ ਕੁੱਲੀ ਦੇ ਗਾਉਂ ਤੋਂ ਐ ਫੜ ਲਿਆ ਸੀ ਸੜਕ ਜੀ ਤੋਂ, ਫੜ ਕੇ ਬੰਨ ਲਿਆ ਸੀ।
ਸੱਤ ਦੇਖ ਸਾਡੇ ਕਹੇ ਜੀ ਪਾਈ ਹੋਈ ਬਿਨ
ਨਹੀਂ ਵਧੀਆ, ਫਿਰ ਵਿਚਾਰਿਆਂ ਨੂੰ ਰੋਟੀ ਪਾਣ ਲੱਗੇ ਉਹਨਾਂ ਨੇ।
ਹਾਂ, ਬਸ ਰੋਟੀ ਪਾਉਣ ਲੱਗ
ਠੀਕ ਆ।
ਕੱਲੀ ਰੋਟੀ ਨਹੀਂ, ਦੁੱਧ ਅੰਡੇ ਇਹਨੂੰ ਸਰਦਾਰ ਵਾਲੀ ਸੇਵਾ
ਹਾਂ, ਸਰਦਾਰ ਜਦੋਂ ਚਿਕਨ ਬਣਦਾ ਤਾਂ ਚਿਕਨ ਵੀ ਠੀਕ ਆ ਗੱਲ
ਬਾਲਾ ਕੁੱਤਿਆਂ ਦਾ ਬੜੀ ਸੇਵਾ ਕਰਦਾ ਉਹ।
ਹੈ।
ਟੀਕੇ ਟੂਕੇ ਲਵਾ ਦੇ ਕੁੱਤੇ ਦੇ ਇਹਦੇ ਚ।
ਹਾਂ ਟੀਕੇ ਲਾ ਦਿੰਦੇ ਨੇ। ਆਹ ਦੇਖ ਲੈ ਗਾਡਰੀਆਂ ਇਹ ਜਿਹੇ ਚੜੇ ਹੋਏ ਸਾਡੇ ਨਾਲ ਗਾਡੀਆਂ ਪੂਰਾ ਵੱਡਾ ਦੋ ਗੱਡੇ ਨੀਰੇ ਦੇ ਪਹਿਲੇ ਚ ਵੱਡੀਆਂ
ਆ ਤੂੜੀ ਵਾਲਾ। ਹਾਂ, ਨਹੀਂ ਠੀਕ ਆ ਗੱਲ, ਪੂਰਾ ਓਕੇ ਰਿਪੋਰਟ ਹੈ।
ਉਹ ਤੱਕ ਦੁਨੀਆ ਦਾ।
ਟਰੈਕਟਰ ਸਾਡੇ ਵਾਂਗੂ 735।
ਹਾਂ,
ਠੀਕ ਆ ਗੱਲ
ਰੱਖਾਂਗੇ ਤੇ ਮੈਂ ਤਾਂ ਇਹੀ ਰੱਖੂੰਗਾ ਆਪਣੀ ਜ਼ਿੰਦਗੀ 'ਚ।
ਨਾ, ਇਹਦੇ ਵਰਗਾ ਟਰੈਕਟਰ ਨਹੀਂ ਹੈਗਾ ਜੀ ਕੋਈ 735 ਵਰਗਾ
ਬਹੁਤ ਤਕੜਾ ਆ ਸਾਡੇ ਮਿਸਤਰੀ ਜੇ ਮੰਨ ਗਏ ਵੀ ਹਾਂ ਫੱਫੜ ਕਹਿੰਦੇ ਨੇ ਇਹਨੂੰ ਵੀ ਇਹ ਜਿਹਾ ਤਕੜਾ।
ਵੀਰ ਕੋਲੇ ਵੀ ਇਹੀ ਆ।
ਹੈ। ਬਹੁਤ ਵਧੀਆ, ਬਹੁਤ ਵਧੀਆ ਜੀ। ਮੋਟਰ ਫਿਰ ਇੱਥੇ ਪਾਣੀ ਵਾਲੀ ਅੱਡ ਆ ਕਿ ਊਂ ਚੱਲਦੀ ਇੱਥੇ ਦਾ?
ਉਧਰੋਂ ਹੀ ਇੱਧਰ ਕਨੈਕਸ਼ਨ ਕੀਤਾ ਹੋਇਆ ਹੈਗਾ, ਬਸ ਗੇਟ ਵਾਲ ਔਨ ਕਰ ਲੈਂਦੇ ਆ ਜਦੋਂ ਪਾਣੀ ਉਹ ਕਰਨਾ ਹੁੰਦਾ।
ਅੱਛਾ ਅੱਛਾ, ਨਹੀਂ ਓਕੇ ਰਿਪੋਰਟ ਆ, ਪੂਰਾ ਵਧੀਆ ਲੱਗਿਆ ਸਾਨੂੰ ਗੁਰਜੀਤ। ਪਾਰਕ ਦੇ ਸਾਹਮਣੇ
ਐਂ ਤਾਂ ਕਹਿੰਦੇ ਤੂੰ ਮੇਰਾ ਖੇਤ ਦੇਖ ਕੇ ਨਾ ਫਾਰਮ ਆ ਉੱਥੇ
ਹੈਂ,
ਮੁਰਗਿਆਂ ਦਾ।
ਦਿਖਾਵਾਂਗੇ ਉਹ ਵੀ ਕਿਤੇ।
ਮੁਰਗਾ ਫਾਰਮ ਸਾਡੇ ਵੀ ਹੈ ਜੀ।
ਆ ਸਾਈਕਲ ਲਈ ਦੇਗਾ।
ਪੋਲਟਰੀ ਉਹ ਬਲੈਂਡਰ ਨੇ ਨਾ ਜੀ ਕੰਪਨੀ।
ਫਿਰ ਜਦੋਂ ਅਸੀਂ ਤੁਰਨ ਲੱਗਦੇ ਸੀ, ਇਹਨੇ ਮਨਪ੍ਰੀਤ ਵੀ ਆ ਗਿਆ ਸੀ। ਇਹ ਵੀ ਜੀ ਫਿਰ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਬੈਂਕ 'ਚ ਜੌਬ ਕਰਦੇ ਨੇ, ਮੈਨੇਜਰ ਨੇ, ਮਿਲ ਲਏ ਸੀ ਇਹਨਾਂ ਨੂੰ ਵੀ।
ਮੈਂ ਕਿਹਾ ਵਧੀਆ ਗੱਲ ਆ ਤੁਹਾਡੀ। ਫਿਰ ਇਹੋ ਜਿਹੇ ਵੇਲੇ ਆਉਣੇ ਹੋ ਹੈਂ ਜੀ ਤੁਸੀਂ?
ਹਾਂ, ਹੁਣ ਤਾਂ ਟਾਈਮ ਨਾਲ ਆ ਜਾਂਦਾ ਬਾਈ, ਬਾਹਲਾ ਲੇਟ ਹੋ ਜਾਂਦਾ, ਮੈਂ 7-7
ਲੱਗੇ
ਸਾਰੇ ਇੱਥੇ ਕੋਠੀਆਂ
ਵਜੇ ਆਉਣਾ।
ਹਾਂ, ਨਹੀਂ ਨਹੀਂ ਵਧੀਆ ਜੀ, ਵਧੀਆ ਵਧੀਆ।
ਵੀ ਹੋਣੇ ਸਾਰੇ ਘਰ ਘਰ ਤਾਂ ਵੀ ਹੈ ਨਹੀਂ।
ਕਰਤਾ ਨਹੀਂ ਰਿਹਾ ਬਾਈ ਸਾਡੇ, ਤੂੰ ਆਹ ਪੱਤੀ ਪੱਤੀ ਚਲਾ ਲਾ ਵੀ ਸਾਰੇ ਘਰ ਹੀ ਨਵੇਂ ਪਈ ਜਾਂਦੇ ਨੇ ਸਾਰੇ, ਪੰਜ ਥਾਵੇਂ ਮਿਸਤਰੀ ਦਾ ਹੁਣ ਚੱਲਦਾ ਪਿਆ, ਛੋਟੀ ਜਿਹੀ ਪੱਤੀ ਆ।
ਹੂੰ,
ਇੱਧਰਲੀ ਸਾਈਡ ਨਹੀਂ ਘਰ ਤਿੰਨ ਚਾਰ ਕੁ ਬਸ ਇੱਥੇ।
ਬਸ ਠੇਕੇ ਦੀ ਆ ਤੁਹਾਡਾ ਕੰਮ ਤਾਂ ਊਂ ਤਾਂ।
ਹਾਂ, ਬਾਕੀ ਤਾਂ ਸਾਰੇ ਠੇਕੇ ਦੇ ਆ ਬਾਈ, ਆਪਦੇ ਲਵੇ ਕਿਹੜਾ ਟਾਈਮ ਹੈ ਹੁਣ।
ਹੋਰ ਅਸੀਂ ਤਾਂ ਆਪ ਬਿਜੀ ਲਾਈਫ।
ਈਜ਼ੀ ਲੈ ਬਾਹਲੀ।
ਹਾਂ, ਬਾਕੀ ਲੋਕ ਮੂੰਹ ਵੀ ਦਿਮਾਗ ਖਾਂਦੇ ਹੋਣਗੇ ਹਨਾ ਜੀ। ਹੁਣ ਤਾਂ ਪਰ ਦਿਮਾਗ 'ਚ ਤੁਹਾਡੇ ਤਾਂ ਨਿਕਲ ਗਏ, ਤੁਸੀਂ ਤਾਂ ਉੱਚੀ ਪੋਸਟ ਤੇ ਹੋ ਗਏ, ਦਿਮਾਗ ਦਾ।
ਨਾ ਨਾ, ਐਵੇਂ ਲੱਗਦਾ ਉਹਨੇ ਵੱਧ।
ਵੀਰੇ ਕਿਹੜੀ
ਕਿਉਂ
ਜਿੰਮ ਦਾ ਸ਼ੌਂਕ ਮਨਪ੍ਰੀਤ ਤੁਸੀਂ ਵੀ ਪੂਰਾ ਰੱਖਿਆ ਹੈ ਫਿਰ?
ਮੈਂ ਲਾਈ ਆ ਵੀ ਬਹੁਤ ਜ਼ਿਆਦੇ।
ਹਾਂ
ਉੱਥੇ ਜਦੋਂ ਰਹਿੰਦਾ ਸੀ ਉਦੋਂ ਕਮਲੇ ਵਾਂਗੂ ਜਿੰਮ ਲਾਈ ਜਾਂਦਾ ਸੀ। ਮੇਰਾ 96 92 92 ਤੇ 94 ਕਿਲੋ ਭਾਰ ਸੀ ਮੇਰੇ ਤੇ।
ਹੈ, ਅੱਛਾ।
ਸਾਰੇ ਕੱਟ ਕੁੱਟ ਜੇ ਬਣ ਗਏ ਸੀ, ਪੇਟ ਪੂਟ ਵਾਲੇ ਜਿਹੜੇ ਹੁੰਦੇ ਨੇ, ਡੋਲੇ ਡੂਲੇ ਵਧੀਆ ਐਨ ਘੈਂਟ ਬਣ ਗਏ ਸੀ।
ਹਾਂ, ਜਿੰਮ ਤਾਂ ਦਿਖਾ ਦੀ ਅਸੀਂ, ਆਹ ਰੱਖੀ ਹੈ ਜਿੰਮ ਤਾਂ ਤੁਸੀਂ ਆਹੀ ਰੱਖਿਆ ਹਨਾ ਜੀ ਜਿੰਮ ਤਾਂ ਦਿਖਾ ਦੀ ਫਿਰ ਐਂ ਤਾਂ।
ਫੇਰ ਮੇਰੀ ਸਾਲੀ ਗਰਦਨ ਦੁਖਣ ਲੱਗ ਗਈ। ਹਾਂਜੀ, ਇਹ ਜਿੰਮ ਹੈ।
ਠੀਕ ਆ ਗੱਲਬਾਤ ਆ।
ਜਿੰਮ ਦਾ ਸ਼ੌਂਕ ਮੈਂ ਵੀ ਬਹੁਤ ਰੱਖਿਆ ਸੀ ਪਹਿਲਾਂ, ਹੁਣ ਦੁਬਾਰੇ ਫੇਰ ਸਟਾਰਟਿੰਗ ਕਰਦੇ ਆਂ ਸੀ ਭੱਜਣ ਦੀ।
ਜਿਮ ਸਟਾਰਟ
ਹੁਣ ਕਰਦੇ ਆਂ ਸੀ ਰਨਿੰਗ ਇੱਕ ਅੱਧੇ ਦਿਨ ਤੱਕ ਬਸ।
ਵੀ ਕਰਾਂਗੇ।
ਹਾਂ, ਓਕੇ ਬਾਈ।
ਠੀਕ ਹੈ ਜੀ, ਚੰਗਾ ਜੀ ਮਨਪ੍ਰੀਤ ਜੀ, ਮਾਰ ਲਿਓ ਗੇੜਾ। ਚੰਗਾ ਜੀ, ਜ਼ਰੂਰ ਕਹਿ ਦਿੱਤੀ, ਬਸ ਦੇਖ ਹੀ ਲੈਣਗੇ ਉਹ ਮਾਸੀ ਬਾਰੇ। ਠੀਕ ਹੈ ਜੀ।
ਸਾਰਿਆਂ ਨੂੰ, ਸਾਰੀ ਫੈਮਿਲੀ, ਸਾਰੀ ਮਾਨ ਫੈਮਿਲੀ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੰਗਾ ਵੀਰੇ, ਚੰਗਾ ਜੀ, ਚੰਗਾ ਜੀ ਮਾਸੀ ਜੀ, ਓਕੇ ਬਈ। ਹਾਂ ਵੀ ਮਿੱਤਰੋ, ਫਿਰ ਇੱਥੇ ਸਾਨੂੰ ਹਨੇਰਾ ਹੋ ਗਿਆ ਸੀ, ਲਾਈਟਾਂ ਜਿਹੀਆਂ ਲੱਗ ਗਈਆਂ ਸੀ ਮਾੜੇ ਮਾੜੇ ਨਾਲ ਹੀ।
ਜਿਹੜਾ ਮਿਲ ਹੁੰਦਾ ਯਾਰ।
ਅਮਨਿੰਦਰ, ਓਕੇ ਓਕੇ ਜੀ, ਓਕੇ।